ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ ਗਿਆ। ਜਿਸ ਵੱਲੋਂ ਪੰਚਾਇਤ ਚੌਂਦੇ ਰਿਟਰਨਿੰਗ ਅਫਸਰ ਨੂੰ ਗੈਂਗਸਟਰ ਜੱਗੂ ਭਗਵਾਨਪੁਰ ਦੇ ਨਾਲ ਦੀ ਵਿਦੇਸ਼ੀ ਨੰਬਰ ਰਾਹੀਂ ਫੋਨ ਤੇ ਧਮਕੀ ਦਿੱਤੀ ਗਈ ਅਤੇ ਇਹ ਧਮਕਾਇਆ ਗਿਆ ਸੀ ਕਿ ਸਰਪੰਚੀ ਦੀ ਚੋਣ ਤੇ ਖੜੇ ਇੱਕ ਉਮੀਦਵਾਰ ਦੇ ਕਾਗਜ਼ ਰਾਤ ਕਰ ਦਵੇ ਰਿਗਾਰਡਿੰਗ ਪੰਚਾਇਤੀ ਇਲੈਕਸ਼ਨਸ ਹੈ ਅਤੇ ਵਿੱਚ ਸਾਡੇ ਆਰਓ ਸੀਗੇ ਪਰਸ਼ੂਤਮ ਸਿੰਘ ਜੋ ਕਿ ਆਰਓ 1 ਆਈਕੇ ਗੁਜਰਾਲ ਇੰਸਟੀਚਿਊਟ ਬਟਾਲਾ ਦੇ ਵਿੱਚ बतौर ਆਰਓ ਉਹਨਾਂ ਨੂੰ ਅਪਾਇੰਟ ਕੀਤਾ ਗਿਆ ਸੀ ਇਹਨਾਂ ਕੋਲ 12 ਗ੍ਰਾਮ ਪੰਚਾਇਤਾਂ ਸੀ ਜਾਂ ਤੇ ਇਹਦੇ ਵਿੱਚ ਉਹਨਾਂ ਨੂੰ 5 ਤਰੀਕ ਨੂੰ ਰਾਤੀ ਇੱਕ ਅਨਨੋਮ ਨੰਬਰ ਤੋਂ ਬਾਹਰ ਦੇ ਨੰਬਰ ਤੋਂ ਕਾਲ ਆਈ ਤੇ ਜਿਸ ਨੂੰ ਇਹਨਾਂ ਨੇ ਉਸ ਟਾਈਮ ਤੇ ਅਟੈਂਡ ਨਹੀਂ ਕੀਤਾ 10 ਕਾਲਾਂ ਆਈਆਂ ਨੈਕਸਟ ਮਾਰਨਿੰਗ ਫਿਰ ਇਹਨਾਂ ਨੂੰ ਉਸੇ ਨੰਬਰ ਤੋਂ ਕਾਲਸ ਆਈਆਂ ਤੇ ਇਹਨਾਂ ਨੇ ਜਦੋਂ ਅਟੈਂਡ ਕੀਤਾ ਤੇ ਅਗਲੇ ਜਿਹੜਾ ਅਨਡੈਂਟਿਫਾਈਡ ਕਾਲਰ ਸੀਗਾ ਉਨੇ ਆਪਣੇ ਆਪ ਨੂੰ ਜੱਗੂ ਭਗਵਾਨਪੁਰੀਆ ਦੱਸਦੇ ਹੋਏ ਉਸੇ ਪਿੰਡ ਦਾ ਜਿਹੜੇ ਵਿਅਕਤੀ ਸੀਗੇ ਜਿਹੜਾ ਅ ਦਰਸ਼ਨ ਸਿੰਘ ਜਿਹੜਾ ਇਕਲਾ ਦਰਸ਼ਨ ਸਿੰਘ ਦੀ ಗ್ರಾಮ ਪੰਚਾਇਤ ਤੋਂ ਉਮੀਦਵਾਰ ਜਿਹੜੇ ਸੀਗੇ ਉਹਦੇ ਨਾਮਜ਼ਦਗੀ ਨੂੰ ਰੱਦ ਕਰਨ ਵਾਸਤੇ ਉਹਨਾਂ ਨੂੰ ਜ਼ੋਰ ਪਾਇਆ ਤੇ ਇਹ ਕਹਿ ਕੇ ਉਹਨੇ ਫੋਨ ਕੱਟ ਦਿੱਤਾ ਧਮਕੀ ਭਰੇ ਅੰਦਾਜ਼ ਦੇ ਵਿੱਚ ਇਹਦੀ ਡਿਟੇਲ ਲੈਂਦੇ ਹੋਏ ਜਦੋਂ ਆਰਓ ਸਾਹਿਬ ਨੇ ਸਾਨੂੰ ਕੰਪਲੇਂਟ ਦਿੱਤੀ ਅਸੀਂ ਉਹਦੇ ਉੱਤੇ ਪਰਚਾ ਦਰਜ ਕੀਤਾ ਉਹਦੀ ਤਫ਼ਤੀਸ਼ ਦਰਜ ਸਟਾਰਟ ਕੀਤੀ ਤੇ ਤਫਤੀਸ਼ ਦੇ ਦੌਰਾਨ ਜਿਹੜੇ ਟੈਕਨੀਕਲ ਐਨਲਿਸਿਸ ਕਰਦੇ ਹੋਏ ਅਸੀਂ ਜਦੋਂ ਨੰਬਰ ਰਿਸੋਲਵ ਕਰਾਏ ਤੇ ਉਸ ਦੋਸ਼ੀ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਬਲਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਹੈ ਗੱਲਾਂ ਵਾਲੀ ਜਿੰਨੇ ਇਹ ਕਾਲ ਕੀਤੀ ਸੀਗੀ ਤੇ ਅੱਜ ਉਹਦੀ ਅਰੈਸਟ ਜਿਹੜੀ ਹੈ ਸਿਟੀ ਪੁਲਿਸ ਵੱਲੋਂ ਪਾਈ ਗਈ ਹੈ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਫਤੀਸ਼ ਵਧਾਵਾਂਗੇ ਜੀ ਇਹ ਪਿੰਡ ਦਾ ਵਿਅਕਤੀ ਹੈ ਜੋ ਮੁੱਢਲੀ ਤਫਤੀਸ਼ ਵਿੱਚ ਗੱਲ ਸਾਹਮਣੇ ਆਈ ਹੈ ਕਿ ਇਹਦੀ ਕੋਈ ਜਿਹੜੇ ਉਹ ਉਮੀਦਵਾਰ ਸੀਗੇ ਉਹਨਾਂ ਦਾ ਪ੍ਰਾਣੀ ਰੰਜਸ਼ ਰਗੀ ਉਹਨਾਂ ਨਾਲ ਕੋਈ ਖਾਰ ਰੱਖਦੇ ਸੀ ਇਸ ਕਰਕੇ ਉਹਨਾਂ ਦੇ ਜਿਹੜੀ ਨਾਮਜ਼ਦਗੀ ਕੈਨਸਲ ਕਰਾਉਣ ਵਾਸਤੇ ਇਹਨੇ ਆਰਓ ਸਾਹਿਬ ਨੂੰ ਫੋਨ ਫੋਨ ਕੀਤਾ ਸੀਗਾ ਜਿਹੜਾ ਨੰਬਰ ਵਰਤਿਆ ਗਿਆ ਜੀ ਜਿਹੜਾ ਨੰਬਰ ਵਰਤਿਆ ਗਿਆ ਉਹ ਇਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਜਿਹੜਾ ਅਬਰੌਡ ਰਹਿੰਦਾ ਸੀਗਾ ਇਹਨੇ ਉਹਨੂੰ ਕਾਲ ਕਰਕੇ ਉਹਦੇ ਕੋਲੋਂ ਓਟੀਪੀ ਤਿਆਰ ਕਰਵਾ ਕੇ ਉਸ ਤੋਂ ਬਾਅਦ ਉਹ ਨੰਬਰ ਯੂਜ਼ ਕੀਤਾ ਬਾਅਦ ਵਿੱਚ ਯੂਜ਼ ਕਰਨ ਤੋਂ ਬਾਅਦ ਉਹ ਨੰਬਰ ਇਹਨੇ ਬਾਅਦ ਵਿੱਚ ਡਿਲੀਟ ਵੀ ਕਰ ਦਿੱਤਾ ਸੀਗਾ ਨਹੀਂ ਉਹਨੂੰ ਹਜੇ ਨਹੀਂ ਹੋਇਆ ਤਫ਼ਤੀਸ਼ ਦੇ ਦੌਰਾਨੇ ਉਹਦਾ ਰੋਲ ਦੇਖਾਂਗੇ ਨਹੀਂ ਇਹੋ ਜਿਹਾ ਕੁਝ ਨਹੀਂ ਹੈ ਜੋ ਉਹਨੇ ਮੁੱਢਲੀ ਤਫਤੀਸ਼ ਦੇ ਵਿੱਚ ਸਾਨੂੰ ਦੱਸਿਆ ਕਿ ਉਹਨੇ ਨੈਟ ਤੋਂ ਸਰਚ ਕੀਤਾ ਕਿ ਥ੍ਰੈਟ ਕਾਲਸ ਕਿਧਰੋਂ ਆndੀਆਂ ਨੇ ਜਾਂ ਉਹਨੇ YouTube ਤੋਂ ਸਰਚ ਕੀਤਾ ਤਾਂ ਸਭ ਤੋਂ ਪਹਿਲਾਂ ਇਹ ਹੀ ਉਹਦੇ ਸਰਚ ਵਿੱਚ ਆਇਆ ਤੇ ਉਹਨੇ ਤਾਂ ਕਰਕੇ ਉਹ ਨਾਮ ਯੂਜ਼ ਕਰਕੇ ਤੇ ਅਗੇ ਥ੍ਰੈਟ ਕਾਲ ਦਿੱਤੀ ਸੀ ਤੇ ਪਹਿਲੋ ਕੇਸ ਹੈਗਾ 2013 ਦੇ ਵਿੱਚ ਇਹਨੇ ਆਪਣੇ ਪਿੰਡ ਦੀ ਲੜਕੀ ਜਿਹੜੀ ਹੈ ਉਹਨੂੰ ਭਜਾਉਂਦਾ ਇਹਦੇ ਤੇ ਕੇਸ ਦਰਜ ਹੋਇਆ ਸੀ 363 ਛਾੜ ਦਾ ਤੇ ਉਸ ਤੋਂ ਬਾਅਦ ਹੁਣ ਇਹ ਵਾਲਾ ਕੇਸ ਐ ਤੇ ਦਰਜ ਹੋਇਆ। ਅਰੇ ਇਕੱਲਾ ਹੀ ਨਾਲ ਦੀ ਕੋਈ ਨਹੀਂ ਨਹੀਂ ਹਜੇ ਤੱਕ ਤੇ ਮੁੱਢਲੀ ਤਫਤੀਸ਼ ਵਿੱਚ ਇਹਦਾ ਇਕੱਲੇ ਦਾ ਰੋਲ ਸਟੈਬਲਿਸ਼ ਹੋਇਆ। ਬਾਕੀ ਹੁਣ ਜਦੋਂ ਤਫਤੀਸ਼ ਅੱਗੇ ਵਧੇਗੀ ਆਪਾਂ ਦੇਖਾਂਗੇ ਕਿ ਅਗਰ ਕਿਸੇ ਹੋਰ ਦਾ ਰੋਲ ਕੋ ਸਾਹਮਣੇ ਆਂਦਾ ਤੇ ਉਹਨੂੰ ਵੀ ਨਾਮਜ਼ਦ ਕੀਤਾ ਜਾਵੇਗਾ। ਇਹ ਫਰੋਤੀ ਨਹੀਂ ਮੰਗੀ ਜੀ ਇਹਨੇ ਆਪਣੇ ਪਿੰਡ ਦੇ ਬੰਦੇ ਦੇ ਕਾਗਜ਼ ਜਿਹੜੇ ਹੈਗੇ ਰੱਦ ਕਰਾਉਣ ਵਾਸਤੇ ਧਮਕੀ ਭਰੀ ਕਾਲ ਕੀਤੀ ਸੀਗੀ।